ਜ਼ਿਲ੍ਹਾ ਪੱਧਰੀ ਪ੍ਰਾਇਮਰੀ ਸਕੂਲ ਖੇਡਾਂ ਦੀਆਂ ਤਿਆਰੀਆਂ ਮੁਕੰਮਲ। ਸ਼੍ਰੀ ਅਨੰਦਪੁਰ ਸਾਹਿਬ ਦੇ ਦਸ਼ਮੇਸ਼ ਮਾਰਸ਼ਲ ਆਰਟ ਅਕੈਡਮੀ ਵਿਖੇ 1, 3 ਅਤੇ 4 ਨਵੰਬਰ ਨੂੰ ਕਰਵਾਈਆਂ ਜਾਣ ਵਾਲੀਆਂ ਜ਼ਿਲ੍ਹਾ ਪੱਧਰੀ ਪ੍ਰਾਇਮਰੀ ਸਕੂਲ ਖੇਡਾਂ ਦੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਹਨ। ਸਿੱਖਿਆ ਮੰਤਰੀ ਪੰਜਾਬ ਸਰਦਾਰ ਹਰਜੋਤ ਸਿੰਘ ਬੈਂਸ ਦੀ ਅਗਵਾਈ, ਜ਼ਿਲ੍ਹਾ ਸਿੱਖਿਆ ਅਫਸਰ ਸ਼੍ਰੀ ਸ਼ਮਸ਼ੇਰ ਸਿੰਘ, ਉਪ ਜ਼ਿਲ੍ਹਾ ਸਿੱਖਿਆ ਅਫਸਰ ਮੈਡਮ ਰੰਜਨਾ ਕਟਿਆਲ, ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਮਨਜੀਤ ਸਿੰਘ ਮਾਵੀ ਵੱਲੋਂ ਅੱਜ ਇਹਨਾਂ ਤਿਆਰੀਆਂ ਨੂੰ ਅੰਤਿਮ ਛੋਹਾਂ ਦਿੱਤੀਆਂ ਗਈਆਂ। 1 ਨਵੰਬਰ ਨੂੰ ਜਿੱਥੇ ਐਥਲੈਟਿਕ, ਕੁਸ਼ਤੀ ਆਦਿ ਦੇ ਮੁਕਾਬਲੇ ਕਰਵਾਏ ਜਾਣਗੇ ਅਤੇ ਬਾਕੀ ਦੇ ਰਹਿੰਦੇ ਮੁਕਾਬਲੇ 3 ਅਤੇ 4 ਨਵੰਬਰ ਨੂੰ ਕਰਵਾਏ ਜਾਣਗੇ। ਅੱਜ ਦੇਰ ਸ਼ਾਮ ਤੱਕ ਅਧਿਆਪਕਾਂ ਨੇ ਸ੍ਰੀ ਦਸ਼ਮੇਸ਼ ਮਾਰਸ਼ਲ ਆਰਟ ਅਕੈਡਮੀ ਵਿਖੇ ਐਥਲੈਟਿਕ ਦੇ ਟਰੈਕ ਅਤੇ ਹੋਰ ਜ਼ਰੂਰੀ ਪ੍ਰਬੰਧ ਜਿਹੜੇ ਹੈ ਦੇਰ ਰਾਤ ਤੱਕ ਮੁਕੰਮਲ ਕੀਤੇ।
ਦੋ ਦੋ, ਦੋ ਦੋ, ਆਰਾਮ ਨਾਲ। ਨਾ ਨਾ, ਕਾਹਨੂੰ ਭਾਜੀ, ਟੁੱਟ ਜਾਣੇ ਇਹਦੇ ਕੰਨ ਜੇ, ਹੌਲੀ ਦੋ ਏਦਾਂ। ਵਧੀਆ ਨਹੀਂ ਟੁੱਟਦੇ ਯਾਰ, ਉਹ ਮੰਨੀ ਨਹੀਂ ਹੁੰਦੀ ਗੱਲ ਜੀ ਸਾਹਿਬ।
ਇੰਨੇ ਮੁੰਡੇ ਯਾਰ, ਚੱਕੋ ਮਾਰ ਮਿੰਟੋ ਮਿੰਟ।
ਓਏ ਦੋ ਫੜ ਪਵਨ, ਜਲਦੀ ਕਰ। ਇਹ ਬਹੁਤ ਵਜਣਾ ਨਾ, ਉਹ 10 ਭਰ ਦੇ। ਦੋ ਦੋ, ਦੋ ਦੋ, ਆਰਾਮ ਨਾਲ। ਨਾ ਨਾ, ਕਾਹਨੂੰ ਭਾਜੀ, ਟੁੱਟ ਜਾਣੇ ਇਹਦੇ ਕੰਨ ਜੇ, ਹੌਲੀ ਦੋ ਏਦਾਂ। ਵਧੀਆ ਨਹੀਂ ਟੁੱਟਦੇ ਯਾਰ, ਉਹ ਮੰਨੀ ਨਹੀਂ ਹੁੰਦੀ ਗੱਲ ਜੀ ਸਾਹਿਬ।
ਇੰਨੇ ਮੁੰਡੇ ਯਾਰ, ਚੱਕੋ ਮਾਰ ਮਿੰਟੋ ਮਿੰਟ।
ਓਏ ਦੋ ਫੜ ਪਵਨ, ਜਲਦੀ ਕਰ। ਇਹ ਬਹੁਤ ਵਜਣਾ ਨਾ, ਉਹ 10 ਭਰ ਦੇ। ਮੁਰਗੀਆਂ ਦੇ ਆਂਡੇ ਸੁੱਕਣੇ ਵੀ ਇਹੀ ਆਣੇ। ਮੈਂ ਤਾਂ ਡਰਦਾ ਮੁੰਡਾ।
ਇੱਕ ਮਿੰਟ ਗੱਲ ਸੁਣ, ਇੱਕ ਪਰਮਜੀਤ, ਇੱਕ ਕੋਈ ਚੀਜ਼ ਦੇ ਛੇਤੀ ਯਾਰ।
ਲਾਈਟ ਕਰਿਓ ਲਾਗੇ ਨੂੰ।
ਜਾਂਦਾ ਇਹਨੂੰ ਪਾਈਏ ਕੋਈ ਡੋਰੀ ਡੂਰੀ ਦੇਖ ਲੈ, ਲਾਈਟ ਮਾਰ ਦੋ ਜੋਗੇ। ਪਰਮਜੀਤ, ਹੈ ਨਹੀਂ ਕੋਈ ਚੀਜ਼ ਜਿਹੜੀ?
ਪ੍ਰਧਾਨ ਫਿਰ।
ਪ੍ਰਧਾਨ ਜੀ।
ਹਾਂਜੀ ਵੀਰਾ।
ਝੰਡਾ ਤੇ ਦੇਖੋ, ਝੰਡੇ ਵੱਲੋਂ।
ਝੰਡੇ ਵੱਲੋਂ ਦੇਖ ਰਿਹਾ ਮੈਂ ਕਿਹਾ ਉਹ ਹੈ ਨਹੀਂ ਕਿਤੇ ਮਾੜਾ।
ਇਹ ਕਿੰਨੇ ਝੰਡੇ ਲੱਗੇ? 20 ਝੰਡੇ ਲੱਗ ਗਏ ਨਾ ਗਰਾਊਂਡ 'ਚ?
18 ਹੋ ਗਏ, 18।
ਠੀਕ ਹੈ ਜੀ।
ਬਸ ਦੋ ਪਾ ਕੇ ਹੋ ਜਾਣੇ ਹੋਰ ਬਸ।
ਇਹ ਟਰੈਕ ਸਾਰਾ ਮਾਰਕ ਹੋ ਗਿਆ ਹੈ ਨਾ ਜੀ?
ਬਿਲਕੁਲ ਜੀ, ਟਰੈਕ ਵੀ ਮਾਰ ਕੇ ਜੀ।
ਆ ਬਸ।
ਪਰਮਜੀਤ ਓਕੇ ਹੈ, ਮੈਟ ਵੀ ਲੱਗ ਗਏ।
ਚਾਹੀਦਾ ਯਾਰ ਫੇਰ ਪਾਣ ਦਾ ਮਜ਼ਾ ਆਉਣਾ।
ਸਵੇਰ ਦੀ ਤਿਆਰੀ ਬਿਲਕੁਲ ਓਕੇ।
ਟਰਾਲੀ 'ਚ ਨਹੀਂ ਹੋਣਾ ਸੇਬਾ। ਉਹ ਕਿਸੇ ਦੀ ਜੇਬ 'ਚ ਨਹੀਂ ਆ ਕੋਈ ਸੇਬਾ ਰਸੀ। ਸਿੰਦੇ, ਸਿੰਦੇ ਰੱਖ ਲੈ, ਬੰਨਣਾ ਸੀ ਉਹ ਸਵੇਰ ਨੂੰ ਕੈਪਾਂ ਵੱਜਣਾ।
ਯਾਰ ਇਹਨਾਂ ਹੈ ਯਾਰ ਹਨਾ।
ਝੰਡੀਆਂ ਮਜੀ ਦੂਈਆਂ ਬਹੁਤ ਪਈਆਂ, ਉਹ ਸਵੇਰ ਨੂੰ ਲੱਗਣੀਆਂ ਹੁਣ। ਸਿੰਦੇ, ਉੱਧਰ ਦੇਖ ਤੂੰ ਯਾਰ, ਐਸੀ ਇੱਧਰ ਮੈਂ ਵੀ ਪਾ ਲਿਆ ਵਿੱਚ ਝੋਲੇ।
ਚੱਲਿਆ ਇੱਧਰ ਨੂੰ।
ਪੱਠੀ ਰੱਤੀ ਵੀ ਲੈ ਕੇ ਪ੍ਰਧਾਨ ਜੀ। ਉਹ ਕੁਲਦੀਪ,
ਪੱਠੀ ਇੱਥੇ ਪਈ ਪਹਿਲੀ, ਉਹ ਲੈ ਗਏ।
ਕੁਲਦੀਪ, ਇਹਨੂੰ ਇੱਥੇ ਰੱਖ ਲੈ। ਓ ਯਾਰ, ਆਈ ਨਹੀਂ ਤਾਂ। ਸਤਿ ਸ਼੍ਰੀ ਅਕਾਲ ਸਰ, ਮੈਂ ਗੱਡੀ ਲੈ ਕੇ ਆਇਆ। ਹੈਲੋ, ਮੈਂ ਤੈਨੂੰ ਵੀਡੀਓ ਕਾਲ ਕਰਨ ਲੱਗਿਆ, ਦਿਖਾਵਾਂ ਤੁਹਾਨੂੰ ਸਵੇਰ ਦੀ ਤਿਆਰੀ ਜੀ। ਸਾਰੇ ਮੁੰਡੇ 10-15 ਜਣੇ ਹੈਗੇ। ਮੈਂ ਲੱਗਿਆ ਜੀ, ਇੱਕ ਮਿੰਟ ਕਰਨ।
ਹਾਂਜੀ ਵੀਪੀ ਸਾਹਿਬ, ਖੇਡਾਂ ਦੀਆਂ ਤਿਆਰੀਆਂ ਪੂਰੀਆਂ ਜੀ?
ਹਾਂਜੀ, ਅੱਜ ਬਲਾਕ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਜਿਹੜੀਆਂ 45ਵੀਂ ਜ਼ਿਲ੍ਹਾ ਪੱਧਰੀ ਖੇਡਾਂ ਰੂਪਨਗਰ ਵਿਖੇ ਹੋ ਰਹੀਆਂ ਨੇ, ਉਹਨਾਂ ਖੇਡਾਂ ਦੀ ਜਿਹੜੀ ਤਿਆਰੀ ਸੰਬੰਧੀ ਅੱਜ ਸਾਡੇ ਸਮੁੱਚੇ ਅਧਿਆਪਕ ਜਿਹੜੇ ਸਾਡੇ ਬਲਾਕ ਅਨੰਦਪੁਰ ਸਾਹਿਬ ਨਾਲ ਸੰਬੰਧਿਤ ਨੇ, ਉਹ ਸਵੇਰ ਤੋਂ ਹੀ, ਭਾਵੇਂ ਉਹ ਲਿਸਟਾਂ ਦੀ ਤਿਆਰੀ ਹੋਵੇ, ਗਰਾਊਂਡ ਦੀ ਤਿਆਰੀ ਹੋਵੇ, ਤੁਸੀਂ ਦੇਖ ਹੀ ਸਕਦੇ ਹੋ ਕਿ ਹੁਣ ਵੀ 7 ਵੱਜ ਚੁੱਕੇ ਨੇ, ਪਰ ਫਿਰ ਵੀ ਸਾਡੇ ਅਧਿਆਪਕ ਜਿਹੜੇ ਨੇ ਉਹ ਗਰਾਊਂਡ ਦੇ ਵਿੱਚ ਡਟੇ ਹੋਏ ਨੇ। ਟਰੈਕ ਸਾਡਾ ਲਗਭਗ ਤਿਆਰ ਹੈ, ਐਵੇਂ ਕਿਤੇ 5-4 ਮਿੰਟ ਵਾਲੀ ਗੱਲ ਹੈ। ਉਸ ਤੋਂ ਬਿਨਾਂ ਸਾਡੇ ਕੋਲ ਆ ਦੇਖ ਲਓ, ਜਿਵੇਂ ਸੱਜ ਵਿਆਹੀ ਵਹੁਟੀ ਹੁੰਦੀ, ਉਵੇਂ ਨਹੀਂ ਗਰਾਊਂਡ ਸਵੇਰ ਦੇ ਅਧਿਆਪਕ ਸਾਡੇ ਨੇ ਸਜਾ ਦਿੱਤਾ। ਸੋ ਮੈਨੂੰ ਆਸ ਹੈ, ਮੈਨੂੰ ਇਹ ਵੀ ਪਤਾ ਲੱਗਿਆ ਹੁਣੇ ਕਿ ਸਾਡੇ ਮਾਨਯੋਗ ਸਿੱਖਿਆ ਮੰਤਰੀ ਸਾਹਿਬ ਵੀ ਸਵੇਰੇ ਸਾਡੇ ਕੋਲ 10 ਵਜੇ ਇਹਨਾਂ ਖੇਡਾਂ ਦਾ ਉਦਘਾਟਨ ਕਰਨ ਲਈ ਆ ਰਹੇ ਨੇ। ਸੋ ਬਹੁਤ ਖੁਸ਼ੀ ਦੀ ਗੱਲ ਹੈ।
ਸਾਡੇ ਮਾਨਯੋਗ ਜ਼ਿਲ੍ਹਾ ਸਿੱਖਿਆ ਅਫਸਰ ਸਰਦਾਰ ਸ਼ਮਸ਼ੇਰ ਸਿੰਘ ਜੀ, ਮੈਡਮ ਰੰਜਨਾ ਕਟਿਆਲ ਜੀ, ਉਹ ਵੀ ਲਗਾਤਾਰ ਸਾਡੇ ਸੰਪਰਕ 'ਚ ਨੇ। ਵੀ ਹੁਣੇ ਹਜੇ ਫੋਨ ਆਇਆ ਸੀਗਾ DO ਸਾਹਿਬ ਦਾ ਕਿ ਤੁਸੀਂ ਕੀ ਕੰਮ ਕਰ ਰਹੇ ਹੋ, ਹੁਣ ਵੀ ਇਸ ਟਾਈਮ ਸਵੇਰੇ ਕਰ ਲਿਓ ਜਿਹੜੀ ਤਿਆਰੀ ਰਹਿ ਗਈ। ਸੋ ਸਾਨੂੰ ਆਸ ਹੈ ਕਿ ਸਾਡਾ ਅਧਿਆਪਕ ਵਰਗ ਸਮੁੱਚਾ ਹੈ ਜਿਹੜਾ ਰੂਪਨਗਰ ਜ਼ਿਲ੍ਹੇ ਨਾਲ ਸੰਬੰਧਿਤ, ਉਹ ਸਾਡਾ ਸਾਥ ਦਿੰਦਾ ਹੋਇਆ ਇਹਨਾਂ ਖੇਡਾਂ ਵਿੱਚ ਇੱਕ ਉਸਾਰੂ ਸੋਚ ਲੈ ਕੇ ਸਾਡੇ ਕੋਲੋਂ ਬੱਚੇ ਜਾਣਗੇ, ਕਿਉਂਕਿ ਗੁਰੂਆਂ ਪੀਰਾਂ ਦੀ ਅਨੰਦਪੁਰ ਸਾਹਿਬ ਧਰਤੀ ਹੈ।
ਕੱਲ੍ਹ ਕਿਹੜੀਆਂ ਖੇਡਾਂ ਹੈ ਜੀ? ਫਿਰ 3 ਤਰੀਕ ਨੂੰ ਕਿਹੜੀਆਂ ਖੇਡਾਂ, 4 ਨੂੰ ਕਿਹੜੀਆਂ?
ਕੱਲ੍ਹ ਸਾਡੇ ਕੋਲ ਸਾਰੇ ਐਥਲੈਟਿਕ ਇਵੈਂਟ, ਜਿਵੇਂ 100, 200, 600 ਮੀਟਰ ਦੌੜ, ਲੰਬੀ ਛਾਲ, ਗੋਲਾ ਸੁੱਟਣਾ ਤੇ ਉਸ ਤੋਂ ਇਲਾਵਾ ਰੱਸਾ ਕੱਸੀ ਦੇ ਮੁਕਾਬਲੇ, ਕੁਸ਼ਤੀਆਂ, ਕਰਾਟਿਆਂ ਦੇ ਮੁਕਾਬਲੇ, ਇਹ ਮੁਕਾਬਲੇ ਲਗਭਗ ਸਾਡੇ ਕੋਲ ਕੱਲ੍ਹ ਸਾਰੇ ਹੋ ਰਹੇ ਨੇ। ਸੋ ਉਸ ਤੋਂ ਬਿਨਾਂ ਜਿਹੜੀ ਕੱਲ੍ਹ ਐਤਵਾਰ ਤੋਂ ਅਗਲਾ ਦਿਨ 3 ਔਰ 4 ਤਰੀਕ ਹੈ, ਉਹਦੇ ਵਿੱਚ ਕਬੱਡੀ circle style, kabaddi national style, kho kho, ਇਹ ਆਦਿ ਦੇ ਮੁਕਾਬਲੇ ਆ ਜਿਹੜੇ ਉਹ ਇਹਨਾਂ ਹੀ ਗਰਾਊਂਡ ਦੇ ਵਿੱਚ ਹੋਣਗੇ। ਸੋ ਸਾਨੂੰ ਆਸ ਹੈ ਕਿ ਇਹਨਾਂ ਖੇਡਾਂ ਦਾ ਇੱਕ ਵਧੀਆ ਸੋਚ ਸਾਡੇ ਲੈ ਕੇ ਬੱਚੇ ਗਾਹਾਂ ਜਾਣਗੇ ਤੇ ਪ੍ਰਮਾਤਮਾ ਕਰੇ ਸਾਡੇ ਬੱਚੇ ਜਿਵੇਂ ਪੜ੍ਹਾਈ ਦੇ ਵਿੱਚ ਵਧੀਆ ਮੱਲਾਂ ਮਾਰ ਰਹੇ ਨੇ, ਉਹ ਹੁਣ ਇਹਨਾਂ ਖੇਡਾਂ ਦੇ ਵਿੱਚ ਵੀ ਤੇ ਸਟੇਟ ਦੇ ਵਿੱਚ ਵੀ ਇੱਕ ਵਧੀਆ ਪ੍ਰਦਰਸ਼ਨ ਕਰਨਗੇ। ਸੋ ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਸਾਡੇ ਬੱਚਿਆਂ ਨੂੰ ਇਹਨਾਂ ਨੂੰ ਸੱਟ ਫੇਟ ਤੋਂ ਬਚਾਵੇ ਤੇ ਇਸੇ ਤਰ੍ਹਾਂ ਸਾਡੇ ਜਿਹੜੇ ਇੱਕ ਗਰਾਊਂਡ ਨੇ ਉਹ ਪੰਜਾਬ ਦੀ ਧਰਤੀ ਦੇ ਹਰੇ ਭਰੇ ਤੇ ਖੁਸ਼ਹਾਲੀ ਭਰੇ ਬਣੇ ਰਹਿਣ।